ਆ ਵੱਡੀ ਬਾਲਟੀ ਵੀ ਮਾਂਜਦੀ।
ਵੱਡੀ 'ਚ ਤਾਂ ਭਾਬੀ ਪਾਣੀ ਪਿਆ।
ਪਾਣੀ ਉਰਾਂ ਚੱਕ ਲਿਆ ਫਿਰ ਢੱਕ ਦੀ, ਡਿਊਟੀ ਵਾਲਾ ਹੋਣਾ ਓਟੇ ਤੇ। ਗਰਮੀ ਬਲਾਈ ਕਰ ਰੱਖੀ ਅੱਜ ਤਾਂ ਰੱਬ ਨੇ। ਇਹਨੂੰ ਮੁੱਦੀ ਮਾਰ ਦੇ, ਆ ਥਾਲ ਨਾਲ ਢੱਕ ਦੇ ਇਹਨੂੰ। ਪੀਣ ਵਾਲਾ ਪਾਣੀ ਹੈ ਇਹ, ਨੰਗਾ ਡੇਗ ਰੱਖਿਆ ਤੀ। ਫਿਰ ਤੌੜੇ ਨੂੰ ਭੱਜ ਲੈਨੀ ਐ, ਇਸੇ ਚ ਪੀ ਲਿਆ ਕਰ ਆਪਦਾ। ਹੁਣ ਛਾਂ ਚ ਧਰੇ ਧਰਨਾ ਹੈ। ਨਾਲੇ ਵੀਰ ਬੈਠਣ ਦੀ ਨਾ ਕਰ ਬਈ, ਕੱਪੜੇ ਧੋਣ ਵਾਲੇ ਪਏ ਐ, ਢੇਰ ਲੱਗਿਆ ਕੱਪੜੇ ਮਲ ਲੈ ਜਾ ਕੇ ਦੋ।
ਭਾਬੀ ਗਰਮੀ ਵਾਲੀ ਏ, ਧੁੱਪ ਤਾਂ ਦੇਖ ਲੈ ਕਿੰਨੀ ਏ, ਹੱਥ ਨਹੀਂ ਜੇ ਧੋ ਲੂੰਗੀ।
ਨਾ ਮੈਂ ਤੇਰੇ ਬਰਾਬਰ ਨਹੀਂ ਬੈਠੀ ਹੈਗੀ, ਧੁੱਪ ਤਾਂ ਕਿੰਨੀ ਐ ਆਖੇ। ਵੀਰ ਕੰਮ ਤਾਂ ਕਰਨੀ ਪੈਣਗੇ ਬਈ, ਤੈਨੂੰ ਬੇਲੀ ਨੂੰ ਕੋਈ ਨਹੀਂ ਰੋਟੀਆਂ ਦਿੰਦਾ।
ਭਾਬੀ ਸਾਢੇ ਪੰਜ ਵਜੇ ਦੀ ਤਾਂ ਲੱਗ ਰਹੀ ਆ ਕੰਮ ਕਰਨ ਮੈਂ, ਹੋਰ ਕਿੰਨੇ ਕੁ ਕਰਾਂ? ਇੱਕੋ ਕੰਮ ਨੂੰ ਮੈਂ ਪੰਜ ਪੰਜ ਵਾਰੀ ਕਰੀ ਜਾਂਦੀ ਆ।
ਬੂ ਲੋੜ ਹੀ ਆ ਗਿਆ, ਕੀ ਗੱਪ ਰੋੜਦੀ ਐ ਸਾਢੇ ਪੰਜ ਵਜੇ ਦੀ। ਨਾ ਜੇ ਤੂੰ ਸਾਢੇ ਪੰਜ ਵਜੇ ਦੀ ਕੰਮ ਕਰਨ ਲੱਗੀ ਐ, ਇੰਨੇ ਕੀ ਆਪਣੇ ਕਿੰਨੇ ਕੁ ਕੰਮ ਨੇ ਕੋੜੇ? ਦੋ ਤਾਂ ਆਪਣੇ ਕੰਮ ਨੇ। ਅੱਛਾ ਤੇਰੇ ਤੋਂ ਦਸ ਵੱਜ ਗਏ, ਇਹੀ ਨਹੀਂ ਨਿਬੜੇ ਹੈਗੇ। ਆਪਣੇ ਕੋਈ ਮੱਝ ਨਹੀਂ, ਕੋਈ ਡੰਗਰ ਨਹੀਂ।
ਭਾਬੀ ਮਾੜੇ ਮਾੜੇ ਨਾਲ ਤੈਨੂੰ ਪਤਾ ਤਾਂ ਹੈਗਾ ਵੀ ਇੰਨਾ ਹੋ ਜਾਂਦਾ।
ਆਹੋ ਜਦੋਂ ਤੂੰ ਹੈ ਹੀ ਜਿੱਲੀ ਐ ਭਾਈ, ਫਿਰ ਤਾਂ ਇੰਨਾ ਹੋ ਹੀ ਜਾਊਗਾ। ਆ ਮੇਰੇ ਵਰਗੀ ਤੀ, ਨਾਲੇ ਛੇ ਵਜੇ ਉੱਠਦੀ ਤੀ, ਅੱਠ ਵਜੇ ਨੂੰ ਅੰਦਰ ਵੜ ਜਾਂਦੀ ਤੀ ਕੰਮ ਨਿਬੇੜ ਕੇ ਸਾਰੇ। ਚੱਲ ਮੇਰੀ ਗੱਲ ਸੁਣ, ਨਹੀਂ ਕੋਈ ਫੋਨ ਫੋਨ ਆਇਆ ਤੇਰੀ ਸੱਸ ਸਹੁਰੇ ਦਾ?
ਨਾ ਭਾਬੀ, ਉਹਨਾਂ ਦਾ ਫੋਨ ਹੁਣ ਕਿਉਂ ਆਊਗਾ?
ਜੇ ਉਹਨਾਂ ਦਾ ਨਹੀਂ ਆਉਂਦਾ ਤਾਂ ਤੂੰ ਲਾ ਲੈ ਫਿਰ, ਉਰੀ ਬੈਠੀ ਰਹੇਂਗੀ ਹੁਣ ਤੂੰ।
ਹੋਰ ਮੈਂ ਕੀ ਕਰੂੰ ਭਾਬੀ ਹੁਣ? ਕੀ ਮੈਂ ਉੱਥੇ ਜਾਊਂਗੀ? ਉੱਥੇ ਮੇਰਾ ਕੀ ਹੈ ਹੁਣ?
ਮੇਰੀ ਗੱਲ ਸੁਣ ਕੁੜੇ, ਤੇਰੀ ਸ਼ਰਮ ਸ਼ੁਰਮ ਜਮੀ ਨਹੀਂ ਹੈਗੀ? ਤੈਨੂੰ ਆਉਂਦਾ ਨਹੀਂ ਹੈਗਾ ਮਾੜਾ ਮੋਟਾ ਵੀ ਮੈਂ ਪੇਕਿਆਂ ਦੇ ਬਾਹਰ 'ਚ ਬੈਠੀ ਆ ਕਿ ਤੂੰ ਇੱਥੇ ਵਿਆਹੀ ਹੋਈ ਐ? ਵਿਆਹੀ ਤਾਂ ਤੂੰ ਆਪਦੇ ਸਹੁਰੇ ਐ ਨਾ, ਸਹੁਰੇ ਤਾਂ ਜਿਹੇ ਜਿਹੇ ਮਰਜ਼ੀ ਹੋਣ, ਕੱਟਣਾ ਤਾਂ ਪੈਂਦਾ ਹੀ ਐ।
ਹੁਣ ਮੈਂ ਤਾਂ ਕੱਟੀ ਜਾਂਦੀ ਸੀ ਭਾਬੀ, ਹੁਣ ਮੈਂ ਕੀ ਕਰਾਂ ਜਦੋਂ ਅਗਲੇ ਨਹੀਂ ਰੱਖ ਕੇ ਰਾਜੀ ਹੈਗੇ? ਤੇ ਨਾਲੇ ਉਹਨਾਂ ਦੀ ਗੱਲ ਵੀ ਸਹੀ ਆ, ਜਦੋਂ ਮੇਰੇ ਘਰ ਵਾਲੇ ਹੀ ਨਹੀਂ ਹੈਗਾ ਉੱਥੇ, ਫਿਰ ਮੈਂ ਉੱਥੇ ਕੀ ਕਰਨਾ?
ਨਾ ਤੇਰੀ ਸੱਸ ਕਿਵੇਂ ਤੈਨੂੰ ਮਿਲਣ ਆ ਗਈ ਤੀ ਫਿਰ ਉਰੇ, ਜੇ ਰੱਖ ਕੇ ਨਹੀਂ ਰਾਜੀ? ਨਾਲੇ ਤਾਂ ਤੇਰਾ ਬਾਲਾ ਹੇਜ ਮਾਰਦਾ ਇਹਨੂੰ, ਇੱਥੇ ਮਿਲਣ ਵੀ ਆ ਗਈ ਮਿੰਟਾਂ 'ਚ, ਨਾਲੇ ਆ ਕੇ ਮੈਨੂੰ ਰੱਖ ਕੇ ਨਹੀਂ ਰਾਜੀ। ਤੇਰਾ ਤਾਂ ਭੇਤ ਹੀ ਆਉਂਦਾ ਭੈਣੇ, ਕਦੇ ਕੁਛ ਕਹਿ ਦਿੰਨੀ ਆ, ਕਦੇ ਕੁਛ।
ਸੱਸ ਤਾਂ ਚਾਹੁੰਦੀ ਹੈ ਮੇਰੀ ਵੀ ਮੈਂ ਉਹਦੇ ਕੋਲੇ ਰਹਾਂ, ਹੁਣ ਲੋਕ ਨਹੀਂ ਜਿਉਣ ਦਿੰਦੇ, ਲੋਕਾਂ ਦਾ ਕੀ ਮੂੰਹ ਫੜਿਆ ਜਾਂਦਾ।
ਫਿਰ ਸੱਸ ਨੂੰ ਹਾਂ ਅੱਡ ਬਹਿ ਜਾਓ ਕਿਸੇ ਕੋਠੜੇ 'ਚ, ਦੋ ਰੋਟੀਆਂ ਖਾ ਲਓ ਪਕਾ ਕੇ ਇਕੱਠੀਆਂ। ਸਹੁਰੇ ਤੋਂ ਕੀ ਟਿੰਡੀਆਂ ਲੈਣੀਆਂ ਨੇ, ਸਹੁਰੇ ਨੂੰ ਅੱਡ ਕਰ ਦੋ। ਸਹੁਰਾ ਇੱਥੇ ਹੀ ਵਗ ਜੇ ਆਪਦੇ ਮੁੰਡੇ ਕੋਲੇ, ਜਿੱਥੇ ਮੁੰਡਾ ਨਿਕਲਿਆ ਉੱਥੇ ਸਹੁਰਾ ਨਿਕਲ ਜੇ ਤੇਰਾ।
ਕੋਈ ਨਾ ਭਾਬੀ, ਵਗ ਜੂੰਗੀ ਮੈਂ।
ਬਾਈ ਉਹ ਵਗ ਜੂਗੀ ਨਹੀਂ, ਆਪਦਾ ਗੌਰ ਕਰ ਹੁਣੀ ਜਾਣ ਦੀ। ਉਰੇ ਸਾਡੀ ਵੀ ਬੇਇੱਜ਼ਤੀ ਹੁੰਦੀ ਆ ਰੋਜ਼-ਰੋਜ਼। ਤੇਰਾ ਬਾਈ ਤਾਂ ਡਰਦਾ ਨਹੀਂ ਬੋਲਦਾ ਹੈਗੇ, ਹੋਰ ਕੀ ਕਹੇ। ਮੈਨੇ ਤੈਨੂੰ ਵੀ ਬਥੇਰੇ ਮਾਰਦੇ ਨੇ ਬਾਹਰ ਮੁੰਡੇ ਖੁੰਡੇ। ਜਾ ਕੇ ਕੱਪੜਿਆਂ ਦੀ ਪੰਡ ਪਈ ਐ, ਨਾਲ ਇੱਧਰ ਨਾ ਮੂੰਹ ਚੱਕ, ਉਧਰ ਜਾ ਕੇ ਕੱਪੜੇ ਧੋ ਲੈ। ਸਾਬਣ ਨਾਲ ਧੋ ਲਈ, ਨਾਲੇ ਸਰਫ ਨਾ ਖਰਾਬ ਕਰਿਆ ਕਰ, ਨਾਲੇ ਸਾਰਾ ਫਰਸ਼ ਧੋ ਦੀ ਬਾਅਦ ਚੋਂ। ਕਹਿ ਕਹਿ ਕੇ ਤੈਨੂੰ ਕੰਮ ਕਰਾਉਣੇ ਪੈਂਦੇ ਨੇ, ਆਪ ਨੂੰ ਨਹੀਂ ਆਉਂਦਾ ਵੀ ਮੈਂ ਕੰਮ ਕਰ ਲਾਂ। ਹਲੇ ਕਹਿੰਦੀ ਮੈਂ ਸਾਢੇ ਪੰਜ ਵਜੇ ਦੀ ਉੱਠੀ ਆ। ਦੱਸ ਵੀ ਦੋ ਤਾਂ ਕੰਮ ਨੇ, ਤੂੰ ਅੱਠ ਵਜੇ ਨੂੰ ਕਰਕੇ ਅੰਦਰ ਵੜ ਜਾ। ਤਾਂ ਹੀ ਤਾਂ ਉਹਨਾਂ ਨੇ ਕੱਢੀ ਏ ਘਰੋਂ।
ਲੈ ਆ ਬੈਠੀ ਹੈ ਲਵਪ੍ਰੀਤ ਤਾਂ।
ਆ ਜਾ ਜੱਸੀ।
ਕਿਵੇਂ ਐ?
ਠੀਕ ਆ ਭੈਣੇ, ਤੂੰ ਸੁਣਾ ਕਿਵੇਂ ਐ?
ਵਧੀਆ।
ਤੈਨੂੰ ਹੀ ਯਾਦ ਕਰੀ ਜਾਂਦੀ ਸੀ।
ਲੈ ਮੈਨੂੰ ਯਾਦ ਕਰੀ ਜਾਂਦੀ ਸੀ ਹੈ?
ਹੋਰ ਇੰਨੇ ਦਿਨ ਹੋ ਗਏ ਪੰਦਰਾਂ ਵੀਹ, ਤੂੰ ਤਾਂ ਦਿਖਾਈ ਨੀ ਦਿੱਤੀ ਕੁੜੇ, ਪੇਕੇ ਪੂਕੇ ਵਾਗੀ ਤੀ।
ਨੀ ਪੇਕੇ ਕਿੱਥੇ ਆ, ਘਰ ਦੇ ਕੰਮੇ ਨੀ ਲੋਟ ਆਉਂਦੇ।
ਹਾਂ। ਲੈ ਅੱਜ ਕਿਵੇਂ ਨਿਬੜ ਗਏ ਫਿਰ?
ਪੇਕੇ ਕਿਹੜਾ ਨਿਕਲਿਆ ਜਾਂਦਾ ਹੈ। ਅੱਜ ਵੀ ਮੈਨੂੰ ਤੇਰੀ ਯਾਦ ਜੀ ਆ ਗਈ, ਊਂ ਯਾਦ ਤਾਂ ਰੋਜ਼ ਆਉਂਦੀ ਹੈਗੀ। ਮੈਂ ਚੱਲ ਲਵਪ੍ਰੀਤ ਕੋਲ ਜਾ ਕੇ ਆਉਂਦੀ ਅੱਜ ਤਾਂ, ਕੰਮ ਜੇ ਛੇਤੀ ਨਿਬੜ ਗਏ ਸੀ।
ਹਾਂ ਚੱਲ ਵਧੀਆ ਕਰਿਆ।
ਨੀ ਉਹਨਾਂ ਨਾਲ ਚ ਕਿਹੜੀ ਬੈਠੀ ਸੀ, ਆ ਪ੍ਰੀਤ ਵਰਗੀ ਨੀ ਲੱਗੀ।
ਚੱਲ ਪ੍ਰੀਤ ਵਰਗੀ ਨਹੀਂ, ਪ੍ਰੀਤ ਹੀ ਐ।
ਹਲੇ ਉਰੀ ਹੈਗੀ, ਇੰਨੇ ਦਿਨ ਹੋ ਗਏ ਗਈ ਨੀ ਪੇਕ ਉੱਥੇ ਸਹੁਰੇ।
ਤੈਨੂੰ ਕਿਵੇਂ ਪਤਾ ਕੁੜੇ?
ਨੀ ਸਾਰੇ ਪਿੰਡ 'ਚ ਤਾਂ ਗੱਲਾਂ ਉੱਡ ਰਹੀਆਂ ਨੇ ਵੀ ਉਹਨਾਂ ਦੀ ਕੁੜੀ ਬੈਠੀ ਹੈਗੀ।
ਨਹੀਂ ਹੋਰ ਕੀ ਦੱਸਾਂ ਤੈਨੂੰ, ਇਹ ਤਾਂ ਨਾ ਸਹੁੰ ਲੱਗੇ ਜਮੀ ਮਿੱਟੀ ਪਲੀਤ ਕਰਖੀ ਆ ਸਾਡੀ ਤਾਂ, ਪੁੱਛੇ ਨਾ ਬਸ, ਜਾਣ ਦਾ ਨਾਂ ਹੀ ਨਹੀਂ ਲੈਂਦੀ।
ਨਾ ਸਹੁਰੇ ਸੂਰੇ ਨਹੀਂ ਲੈ ਕੇ ਜਾਂਦੇ, ਫੋਨ ਫੋਨ ਕਰਦੇ ਨੀ?
ਇਹ ਤਾਂ ਬਹੁਤ ਕੁਛ ਹੋ ਰਿਹਾ ਹੈ, ਤੈਨੂੰ ਪਤਾ ਨਹੀਂ ਕਿਸੇ ਗੱਲ ਦਾ ਹਲੇ। ਜੇ ਤੂੰ ਆਈ ਹੋਵੇਂ ਤਾਂ ਤਾਂ ਤੇਰੇ ਨਾਲ ਮੈਂ ਗੱਲ ਕਰਾਂ।
ਦੱਸ ਤਾਂ ਦੇ।
ਨਹੀਂ ਅਸੀਂ ਤਾਂ ਦੋਏ ਜੀ ਡਰਦੇ, ਕਿਸੇ ਕੋਲ ਗੱਲ ਨਹੀਂ ਕਰਦੇ। ਇਹ ਤਾਂ ਘਰ ਵਾਲਾ ਤਾਂ ਭੱਜ ਗਿਆ ਕਿਸੇ ਕੁੜੀ ਨੂੰ ਲੈ ਕੇ ਇਹਦੇ।
ਸੱਚੀਓ?
ਲੈ ਹੋਰ ਤੇਰੀ ਸਹੁੰ ਲੱਗੇ।
ਨਾ ਇਹ ਚ ਕੀ ਘਾਟ ਸੀ ਵਿਚਾਰੀ ਚ, ਇਹਨੂੰ ਛੱਡ ਕੇ ਵਗ ਗਿਆ ਨੀ।
ਲੈ ਘਾਟ ਨੂੰ ਇਹ ਚ ਪੂਰਾ ਕੀ ਐ? ਨੀ ਸਾਰੀਆਂ ਹੀ ਘਾਟਾਂ ਨੇ ਇਹ ਚ ਤਾਂ। ਤੜਕੇ ਉੱਠਦੀ ਐ ਪੰਜ ਵਜੇ, ਆਹ ਦੇਖ ਲੈ ਦਸ ਵੱਜ ਗਏ, ਉਰੇ ਤੱਕ ਪੈਰ ਮਾਰਦੀ ਫਿਰੀ ਜਾਂਦੀ ਐ, ਕੋਈ ਕੰਮ ਨਹੀਂ ਕਰਦੀ ਬਈ। ਇਹੋ ਜਿਹੇ ਤੋਂ ਅਗਲੇ ਨੇ ਗਾਹ ਨਹੀਂ ਛੱਡਿਆਉਣਾ ਹੈਗਾ। ਅਗਲੇ ਨੂੰ ਕੋਈ ਰਕਾਨ ਮਿਲ ਗਈ ਹੁਣ, ਇਹੋ ਜਿਹੀ ਕੁੱਡਰ ਤੋਂ ਕੀ ਕਰਾਉਣਾ, ਗਾਹ ਛੱਡਿਆਉਣਾ?
ਨੀ ਆਹੋ ਗੱਲ ਤਾਂ ਤੇਰੀ ਠੀਕ ਐ, ਚਲ ਆਪਦੇ ਸੱਸ ਸਹੁਰੇ ਕੋਲ ਰਹਿ ਜੇ ਫਿਰ।
ਨੀ ਸੱਸ ਸਹੁਰਾ ਕਿਹੜਾ ਰੱਖਦੇ ਨੇ, ਜੇ ਤੇ ਕੋਈ ਚੱਜ ਦੀ ਹੋਵੇ ਤਾਂ ਰੱਖਦੇ ਨੇ ਸੱਸ ਸਹੁਰਾ ਵੀ। ਪੰਜਾਹ ਤੀ ਉਹਨਾਂ ਨੇ ਤਾਂ ਪੰਦਰਾਂ ਵੀਹ ਦਿਨ ਹੋ ਗਏ ਉਰੇ ਬੈਠੀ ਨੂੰ ਬਾਹਰ ਚ।
ਨਾ ਸੱਸ ਸਹੁਰਾ ਵੀ ਨੀ ਮੂੰਹ ਲਾਉਂਦੇ ਇਹਨੂੰ?
ਨਾ ਬਈ ਅਗਲੇ ਦੀ ਬੇਇੱਜ਼ਤੀ ਹੁੰਦੀ ਹੈ, ਲੋਕ ਅਗਲਿਆਂ ਨੂੰ ਮਿਹਣੇ ਮਾਰਦੇ ਨੇ ਵੀ ਉਰੇ ਕੀ ਬੈਠੀ ਕਰਦੀ ਹੈ, ਤੁਹਾਡਾ ਮੁੰਡਾ ਤਾਂ ਹੈ ਨਹੀਂਗਾ। ਜੇ ਕੋਈ ਲਾਂਬਾ ਲੂੰਬਾ ਇਧਰੋਂ ਖੱਟ ਲਿਆ ਫੇਰ ਕੌਣ ਜ਼ਿੰਮੇਵਾਰ ਹੈ, ਕੌਣ ਦੇਣਦਾਰ ਹੈ?
ਨਹੀਂ ਉਹ ਤਾਂ ਠੀਕ ਐ, ਹੁਣ ਵਿਆਹੀ ਵਰੀ ਹੈਗੀ, ਹੁਣ ਉਰੇ ਬੈਠੀ ਵੀ ਨੀ ਸੋਹਣੀ ਲੱਗਦੀ ਭੈਣੇ। ਆ ਪਿੰਡ 'ਚ ਗੱਲਾਂ ਕਰਦੇ ਨੇ ਸਾਰੇ ਲੋਕ ਵੀ ਉਹਨਾਂ ਦੀ ਕੁੜੀ ਇੱਥੇ ਬੈਠੀ ਹੈਗੀ।
ਨਹੀਂ ਗੱਲਾਂ ਤਾਂ ਕਰਦੇ ਨੇ ਭੈਣੇ, ਹੁਣ ਕੀ ਕਰੀਏ ਫਿਰ, ਇਹਦਾ ਹੱਲ ਵੀ ਨਹੀਂ ਹੈਗਾ ਕੋਈ। ਅਸੀਂ ਤਾਂ ਜੱਸੀ ਫਿਰ ਵੀ ਓਟੀ ਬੈਠੇ ਦੇਖ ਲੈ, ਸਾਡੇ ਤੋਂ ਜ਼ਮੀਨ ਵੀ ਲੈ ਗਈ ਸਾਰੀ।
ਜ਼ਮੀਨ ਲੈ ਗਈ?
ਕਦੋਂ ਦੀ ਲੈ ਗਈ ਜ਼ਮੀਨ ਤਾਂ ਇਹ?
ਫਿਰ
ਜ਼ਮੀਨ ਨਾ ਕਰਾ ਕੇ ਤਾਂ ਭੱਜਿਆ ਬੌਲੀਏ ਉਹ, ਉਹਦੇ ਨਾਂ ਕਰਾਤੀ ਮਸੀ ਨੂੰ ਕਿ ਮੇਰੇ ਘਰ ਵਾਲਾ ਤਾਂ ਕੰਮਕਾਰ ਸ਼ੁਰੂ ਕਰੂਗਾ, ਪਤਾ ਨਹੀਂ ਕਾਹਦਾ ਬਿਜ਼ਨਸ, ਉਹ ਕਰ ਗਿਆ ਬਿਜ਼ਨਸ ਸ਼ੁਰੂ, ਲੈ ਗਿਆ ਫਰਾਰ ਹੋ ਗਿਆ।
ਹਾਏ, ਨਾਲੇ ਜ਼ਮੀਨ ਖਵਾਤੀ ਹੈ ਉਹਨੂੰ, ਨਾਲੇ ਛੱਡ ਕੇ ਵਗ ਗਿਆ।
ਦੇਖ ਲੈ ਫਿਰ ਸਾਡੇ ਨਾਲ ਚੰਗਾ ਪ- ਕੌਣ ਹੋਊਗਾ ਭਾਈ ਭਰਜਾਈ, ਨਾਲੇ ਇਹਦੇ ਮਾਪਿਓ ਨਹੀਂ ਹੈਗੇ ਤਾਂ ਵੀ ਸਾਂਭੀ ਬੈਠੇ ਇਹਨੂੰ ਅਸੀਂ।
ਉਹੀ ਤਾਂ ਗੱਲ ਆ ਭੈਣੇ, ਲੈ ਹੁਣ ਉਰੇ ਬੈਠੀ ਵੀ ਨੀ ਸੋਹਣੀ ਲੱਗਦੀ ਹੈਗੀ ਜਦੋਂ ਜ਼ਮੀਨ ਲੈ ਗਈ ਅਗਲੀ।
ਹੂੰ, ਇਹ ਤਾਂ ਇਹਨੂੰ ਸ਼ਰਮ ਚਾਹੀਦੀ ਤੀ ਮਾੜੀ ਮੋਟੀ ਵੀ ਮੇਰੇ ਭਾਈ ਤੇ ਭਰਜਾਈ ਭੁੱਖੇ ਮਰਨਗੇ, ਇਹਨੇ ਸਾਡੇ ਬਾਰੇ ਸੋਚਿਆ ਨਹੀਂ। ਅਸੀਂ ਜੱਸੀ ਇਹਦਾ ਫੇਰ ਵੀ ਸੋਚਿਆ ਵੀ ਚੱਲ ਕੋਈ ਨਾ, ਵੀ ਸਾ- ਆਪਦੀ ਧੀ ਧਿਆਣੀ ਹੈ, ਕਿਉਂ ਮਾੜਾ ਕਰਨਾ ਹੈ।
ਹਾਂ ਤੁਸੀਂ ਤਾਂ ਉਹੀ ਤਾਂ ਗੱਲ ਹੈ।
ਹਾਂ, ਆ ਹੁਣ ਤੇਰੇ ਸਾਹਮਣੇ ਹੁਣ ਦੇਖ ਲੈ, ਦਸ ਪੰਦਰਾਂ ਮਿੰਟ ਹੋ ਗਏ ਕੱਪੜੇ ਧੋਂਦੀ ਨੂੰ, ਘੰਟਾ ਉੱਥੇ ਹੀ ਪੈਰ ਮਾਰੀ ਜਾਊਗੀ।
ਚੱਲ ਫਿਰ ਐਂ ਕਰਿਆ ਕਰ, ਕੰਮ ਕਰਵਾ ਲਿਆ ਕਰ, ਹੋਰ ਕੀ ਹੈ ਜਦੋਂ ਜ਼ਮੀਨ ਲੈ ਗਈ।
ਕੰਮ ਵਾਧੂ, ਮੈਂ ਤਾਂ ਵਾਧੂ ਕਰਾਉਣੀ ਆ ਕੰਮ, ਮੈਂ ਤਾਂ ਕੰਮ ਵਾਲੀ ਮਿਲ ਗਈ, ਵਧੀਆ ਹੋ ਗਿਆ।
ਹੂੰ ਵਧੀਆ, ਫਿਰ ਤੂੰ ਵਿਹਲੀ ਬੈਠੀ ਰਿਹਾ ਕਰ ਸਾਰਾ ਦਿਨ।
ਹਾਂ ਪਤਾ ਬੈਠੇ ਆ, ਹਾਂ ਪਤਾ ਬੈਠੇ ਆ ਭੈਣੇ ਮੌਜ ਨਾਲ।
ਹਾਂ, ਉਹ ਇੱਕ ਗੱਲ ਤਾਂ ਹੈਗੀ ਆ Lovepreet, ਜੇ ਤੇਰੀ ਥਾਂ ਤੇ ਮੈਂ ਹੁੰਦੀ ਨਾ, ਮੈਂ ਤਾਂ ਨਹੀਂ ਇਹੀ ਜਿਹੀ ਨੂੰ ਰੱਖਦੀ ਸੀ ਭੈਣੇ, ਮੈਂ ਤਾਂ ਲੱਤਾਂ ਮਾਰ ਕੇ ਬਾਹਰ ਕੱਢ ਦਿੰਦੀ।
ਹੂੰ
ਜਿਹੜੇ ਜ਼ਮੀਨ ਲੈ ਗਈ ਆਪਣੀ ਕੀ ਲੱਗੀ ਉਹ।
ਨਹੀਂ ਮੈਂ ਤਾਂ ਕੱਢਤੀ ਦੀ ਗੁੱਤਨੀ ਫੜ ਕੇ ਬਾਹਰ ਆ, ਸਾਡੇ ਵਾਲਾ ਚੌਰਾ ਨਹੀਂ ਮੰਨਿਆ ਹੈਗਾ ਆ ਕਿ ਮੇਰੀ ਭੈਣ ਹੈ, ਮੇਰੀ ਭੈਣ ਹੈ, ਮਾਂ ਵਰਗੀ ਸਾਡੀ ਬੇਇੱਜ਼ਤੀ ਹੋਊਗੀ। ਇਹ ਤਾਂ ਇਹੀ ਮੋੜ ਲਿਆ ਵਾਪਸ, ਮੈਂ ਤਾਂ ਦੋ ਵਾਰ ਕੱਢਤੀ ਤੀ।
ਲੈ ਉਹ ਕੀ ਮਾਂ ਵਰਗੀ ਐ ਜਦੋਂ ਜ਼ਮੀਨ ਲੈ ਗਈ।
ਨਹੀਂ ਕਿਹੜੀਆਂ ਮਾਵਾਂ ਵਰਗੀ, ਅੱਜ ਕੱਲ ਤਾਂ ਜ਼ਮੀਨ ਜਾਇਦਾਦਾਂ ਰਹਿ ਗਈਆਂ ਜੱਸੀ, ਪ੍ਰੇਮ ਪਿਆਰ ਮੁਹੱਬਤ ਇਹ ਇਹੋ ਜਿਹਾ ਕੁਛ ਨਹੀਂ ਰਿਹਾ ਹੈਗਾ, ਲੋਕ ਤਾਂ ਜ਼ਮੀਨਾਂ ਨੂੰ ਪਹਿਲ ਦਿੰਦੇ ਨੇ ਅੱਜ ਕੱਲ।
ਆਹੋ, ਨਾਲੇ ਅਮਨ ਨੂੰ ਨੀ ਸ਼ਰਮ ਆਉਂਦੀ ਹੈਗੀ ਨਾ, ਉਹ ਕੀ ਮਾਂ ਵਰਗੀ ਕਹਿੰਦਾ ਹੈ, ਉਹਨੂੰ ਐ ਨਹੀਂ ਆਉਂਦਾ ਵੀ ਜਦੋਂ ਮੇਰੀ ਜ਼ਮੀਨ ਲੈ ਗਈ।
ਨਹੀਂ ਚੱਲ ਵਧੀਆ ਹੈ, ਮੇਰਾ ਤਾਂ ਕੰਮਾਂ ਤੋਂ ਪੈਂਡਾ ਛੁੱਟ ਰਿਹਾ ਹੈਗਾ, ਆਰਾਮ ਨਾਲ ਬੈਠੀ ਰਹਿੰਦੀ, ਅੱਠ ਵਜੇ ਉੱਠਦੀ ਆ ਮੈਂ ਤਾਂ।
ਚਲ ਉਹ ਤਾਂ ਵਧੀਆ ਕੀਤਾ ਤੂੰ, ਵਧੀਆ ਕੰਮ ਲਾਈ ਰੱਖਦੀ ਐ, ਮੌਜਾਂ ਨਾਲ ਪੈ ਜਾਂਦੀ ਐ, ਧੁੱਪ ਇੰਨੀ ਚੜ ਜਾਂਦੀ ਐ ਦੇਖ ਲੈ ਸਵੇਰੇ ਸਵੇਰੇ, ਵਧੀਆ ਬਚ ਰਹੀ ਐ ਧੁੱਪ ਤੋਂ।
ਹੋਰ ਹੋਰ ਹੂੰ
ਨਹੀਂ ਨਾਲੇ ਮੈਨੂੰ ਐਂ ਦੱਸ, ਕਿੰਨਾ ਕੁ ਟਾਈਮ ਹੋ ਗਿਆ ਉਹਨੂੰ ਲੈ ਕੇ ਭੱਜੇ ਨੂੰ ਕੁੜੀ?
ਹੁਣ ਤਾਂ ਸਾਲ ਵਾਂਗੂ ਹੋ ਗਿਆ।
ਸਾਲ ਹੋ ਗਏ ਕੁੜੇ?
ਹੋਰ ਸਾਨੂੰ ਕਿਹੜਾ ਪਤਾ ਸੀ ਆਪਦੀ ਆਂਚ, ਸਾਨੂੰ ਤਾਂ ਓਲਾ ਰੱਖਦੀ ਤੇ ਉੱਥੇ ਹੀ ਰਹਿੰਦੀ ਤੀ ਵੀ ਕਾਹਨੂੰ ਕਿਸੇ ਨੂੰ ਪਤਾ ਲੱਗੂ।
ਨਹੀਂ ਮੈਨੂੰ ਪਤਾ ਹੀ ਨਹੀਂ ਲੱਗਿਆ। ਪਤਾ ਹੀ ਸੀ ਤੁਹਾਨੂੰ ਵੀ।
ਸਾਨੂੰ ਤਾਂ ਫਿਰ ਵੀ ਪਤਾ ਲੱਗ ਗਿਆ ਤੀ, ਹੁਣ ਸਾਨੂੰ ਵੀ ਹੁਣ ਹਾਲੇ ਹੁਣੀ ਜੇ ਪਤਾ ਲੱਗਿਆ ਇਹਦੇ ਆਉਣ ਤੋਂ, ਕੁਛ ਕੁ ਦਿਨ ਪਹਿਲਾਂ ਹੀ ਪਤਾ ਲੱਗ ਗਿਆ ਤੀ, ਉਦੋਂ ਦਾ ਨਹੀਂ ਸਾਨੂੰ ਪਤਾ।
ਅੱਛਾ,
ਅਸੀਂ ਵੀ ਸੋਚਿਆ ਵੀ ਕਦੇ ਪ੍ਰਾਹੁਣੇ ਨੇ ਗੇੜਾ ਨਹੀਂ ਮਾਰਿਆ, ਕੀ ਗੱਲ ਹੋ ਗਈ।
ਨਾ ਇਹਨੇ ਆਪ ਦੱਸਿਆ ਹਨਾ?
ਦੱਸਿਆ ਨਹੀਂ, ਆਪ ਤੋਲੇ ਰੱਖਦੀ ਆ ਬੜੀਏ।
ਹਾਂ ਚੱਲ ਚੰਗਾ, ਮੈਂ ਤਾਂ ਫਿਰ ਚੱਲੀ।
ਇਹਨੂੰ ਵੀ ਨੀਂਦ ਜੀ ਆਉਂਦੀ ਤੀ। ਲੈ ਚਾਹ ਬਣਾ ਲਿਆ ਮੈਂ ਤੇਰੇ ਵਾਸਤੇ, ਘੁੱਟ ਕੁ ਪੀ ਲਈ।
ਨਾ ਨਾ, ਚਾਹ ਨੀ ਮੈਂ ਪੀਂਦੀ ਹੈਗੀ। ਨਾ ਨਾ, ਤੂੰ ਰੈਸਟ ਕਰ ਲੈ, ਪੈ ਜਾ, ਧੁੱਪ ਚੜ ਗਈ ਇੰਨੀ ਵੀ, ਮੈਂ ਮੈਂ ਵੀ ਪੈਣੀ ਆ ਜਾ ਕੇ। ਹੋਰ
ਚੱਲ ਪੈ ਜਾ। ਦੇਖ ਲੈ ਜਾਂਦੀ ਜਾਂਦੀ ਉਹਨੂੰ ਮਾੜਾ ਜਿਹਾ ਬੋਲ ਮਾਰਦੀ ਕਿ ਤੇਰੀ ਭਾਬੀ ਨੇ ਕਿਹਾ ਭਾਈ ਮਾੜਾ ਜਿਹਾ ਹੱਥ ਕਾਲਾ ਚਲਾ ਲੈ।
ਨੀ ਗੁੱਸਾ ਨਾ ਕਰੀ ਮੇਰੀ ਗੱਲ ਦਾ।
ਨੀ ਕਿੱਧਰੇ ਨੀ ਗੁੱਸਾ ਕਰਦੀ, ਤੇਰੇ ਕੀ ਗੋਲੀ ਮਾਰੂਗੀ ਉਹ ਐ।
ਚੰਗਾ ਕਹਿ ਦਿੰਨੀ ਆ, ਚੱਲ ਤੂੰ ਪੈ ਜਾ।
ਤੂੰ ਤਾਂ ਉਸੇ ਤੋਂ ਡਰੀ ਜਾਨੀ ਐ ਪੈਨੀ ਆ।
ਨੀ ਡਰਦੀ ਨੀ।
ਚਾਹ ਦੀ ਘੁੱਟ ਨਾ ਸਹੀ ਨਾ ਹੋਰ ਲਈ ਤੁਰ ਪਈ ਤੂੰ ਤਾਂ।
ਕੋਈ ਨਾ ਤੂੰ ਪੈ ਜਾ, ਫੇਰ ਆਉਂਗੀ।
ਅਏ ਆ ਜੀ, ਆ ਜਾ ਕਰ।
ਨੀ ਕੀ ਹਾਲ ਆ ਪ੍ਰੀਤਾ?
ਸਤਿ ਸ਼੍ਰੀ ਅਕਾਲ ਭਾਬੀ, ਠੀਕ ਆ?
ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ?
ਹਾਂ ਠੀਕ ਆ, ਤੁਸੀਂ ਦੱਸੋ?
ਵਧੀਆ, ਕਦੋਂ ਆਈ ਸੀ?
ਹੁਣੀ ਆਈ ਸੀ, ਥੋੜੇ ਦਿਨ ਹੋਏ ਭਾਬੀ।
ਅੱਛਾ, ਕਦੋਂ ਜਾਵੇਂਗੀ?
ਹਾਂ, ਵਗ ਜੂੰਗੀ ਦੋ ਚਾਰ ਦਿਨਾਂ ਤੱਕ।
ਅੱਛਾ, ਤੇ ਗੁੱਸਾ ਤਾਂ ਨਹੀਂ ਕਰਦੀ ਮੈਂ ਇੱਕ ਗੱਲ ਕਹਾਂ ਤੈਨੂੰ?
ਹੂੰ। ਲੈ ਗੁੱਸਾ ਕਾਹਦਾ ਭਾਬੀ?
ਮੈਂ ਤਾਂ ਐ ਸੁਣਿਆ ਵੀ ਤੂੰ ਰੁੱਸ ਰੱਸ ਕੇ ਆ ਰਹੀ ਐ।
ਨਹੀਂ ਭਾਬੀ, ਮੈਂ ਕਾਹਨੂੰ ਰੁੱਸ ਕੇ ਆਉਣਾ।
ਲੈ ਪ੍ਰੀਤ, ਕਿਉਂ ਲੁਕਾਉਣੀ ਐ? ਸਾਰੇ ਪਿੰਡ 'ਚ ਪਤਾ ਲੱਗ ਰਿਹਾ ਵੀ ਤੂੰ ਰੁੱਸ ਕੇ ਆਈ ਹੋਈ ਐ, ਨਾਲੇ ਤੇਰਾ ਪ੍ਰਾਹੁਣਾ ਭੱਜ ਗਿਆ ਕਿਸੇ ਕੁੜੀ ਨੂੰ ਲੈ ਕੇ।
ਤੁਹਾਨੂੰ ਭਾਬੀ ਕਿਹਨੇ ਕਿਹਾ ਵੀ ਮੇਰਾ ਪ੍ਰਾਹੁਣਾ ਕਿਸੇ ਕੁੜੀ ਨੂੰ ਲੈ ਕੇ ਭੱਜ ਗਿਆ?
ਲੈ ਸਾਰੇ ਪਿੰਡ 'ਚ ਤਾਂ ਪਤਾ ਲੱਗ ਰਿਹਾ, ਮੈਂ ਥੋੜੀ ਕਹਿੰਨੀ ਆ, ਸਾਰਾ ਮੁਹੱਲਾ ਗੱਲਾਂ ਕਰਦਾ ਹੈ।
ਕੀ ਪਤਾ ਭਾਬੀ ਹੁਣ ਕਿਹਨੇ ਗੱਲ ਉਡਾਈ ਆ, ਮੈਨੂੰ ਤਾਂ ਕੁਝ ਪਤਾ ਵੀ ਨਹੀਂ ਐਵੇਂ ਦਾ ਵੀ ਕੋਈ ਐਵੇਂ ਦੀ ਗੱਲ ਵੀ ਉੱਡ ਰਹੀ ਆ। ਤੇ ਨਾਲੇ ਤੁਹਾਨੂੰ ਪਤਾ ਤਾਂ ਹੈਗਾ ਲੋਕਾਂ ਦਾ ਕਿਹੜਾ ਮੂੰਹ ਫੜਿਆ ਜਾਂਦਾ, ਲੋਕਾਂ ਨੂੰ ਤਾਂ ਜਿਵੇਂ ਦੀ ਗੱਲ ਮਿਲਦੀ ਹੈ ਉਵੇਂ ਦੀ ਫੈਲਾ ਦਿੰਦੇ ਨੇ, ਪਰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਨਹੀਂ ਦੱਸਣਾ ਪ੍ਰੀਤ, ਤੇਰੀ ਮਰਜ਼ੀ ਐ, ਬਾਕੀ ਗੱਲ ਤਾਂ ਮੈਨੂੰ ਲੱਗਦਾ ਇਹੀ ਹੈਗੀ, ਸਾਰਾ ਮੁਹੱਲਾ ਬਈ ਗੱਲਾਂ ਕਰਦਾ ਹੈ।
ਕੀ ਪਤਾ ਭਾਬੀ ਮੈਨੂੰ ਹੁਣ। ਤੇ ਨਾਲੇ ਗੱਲ ਤਾਂ ਕੁਝ ਹੋਰ ਸੀ, ਤਾਰੀ ਮੰਮੀ ਨਾਲ ਲੜ ਕੇ ਗਿਆ ਸੀ ਤੇ ਮੁੜ ਕੇ ਆਇਆ ਨਹੀਂ, ਤੇ ਸਾਨੂੰ ਤਾਂ ਇਹ ਵੀ ਨਹੀਂ ਪਤਾ ਵੀ ਤਾਰੀ ਹੈਗਾ ਵੀ ਕਿੱਥੇ ਆ।
ਪ੍ਰੀਤ ਉਹ ਤਾਂ ਠੀਕ ਆ ਚੱਲ ਹਨਾ, ਮੈਂ ਤੈਨੂੰ ਕਹਿੰਨੀ ਆ ਵੀ ਧੀ ਤਾਂ ਆਪਦੇ ਸਹੁਰੇ ਘਰ ਹੀ ਸੋਹਣੀ ਲੱਗਦੀ ਹੁੰਦੀ ਆ, ਪੇਕਿਆਂ ਦੇ ਬਾਹਰ ਜੇ ਬੈਠੀ ਨਹੀਂ ਸੋਹਣੀ ਲੱਗਦੀ ਹੁੰਦੀ। ਮੈਂ ਤਾਂ ਕਹਿੰਦੀ ਹਾਂ ਤੂੰ ਉੱਥੇ ਹੀ ਵਗ ਜਾ ਹੁਣ।
ਹੁਣ ਭਾਬੀ ਮੇਰਾ ਕੀ ਜੀ ਕਰਦਾ, ਨਾਲੇ ਮੇਰਾ ਕੀ ਕਸੂਰ ਹੈ ਇਹਦੇ 'ਚ? ਇਹ ਤਾਂ ਮੇਰੀ ਕਿਸਮਤ ਹੀ ਮਾੜੀ ਸੀਗੀ। ਨਾਲੇ ਕੌਣ ਕੁੜੀ ਚਾਹੁੰਦੀ ਹੁੰਦੀ ਆ ਵੀ ਆਪਦੇ ਪੇਕਿਆਂ ਦੇ ਬਾਹਰ ਚ ਆ ਕੇ ਬੈਠੇ।
ਪ੍ਰੀਤ ਉਹੀ ਤਾਂ ਗੱਲ ਕਰਦੀ ਆ, ਇੱਥੇ ਸੋਹਣੀ ਨੀ ਲੱਗਦੀ ਬੈਠੀ, ਨਾਲੇ ਇਹ ਕਿੰਨਾ ਕੁ ਟਾਈਮ ਤੈਨੂੰ ਰੋਟੀ ਦੇਣਗੇ, ਭਰਾ ਭਰਜਾਈ ਨਹੀਂ ਹੁੰਦੇ ਹੁੰਦੇ ਕਿਸੇ ਦੇ। ਤੂੰ ਬਈ ਆਪਦਾ ਹੋਰ ਦਾਂ ਦੇਖ ਲੈ ਕੋਈ।
ਕੋਈ ਨਾ ਭਾਬੀ, ਦੇਖ ਲੂੰਗੀ ਮੈਂ।
ਨਾ ਉਹਦੇ ਨਾਲ ਗੱਲ ਗੁੱਲ ਹੁੰਦੀ ਨੀ ਤੇਰੀ ਹੁਣ?
ਕਿਹਦੇ ਨਾਲ?
ਤੇਰੇ ਘਰ ਵਾਲੇ ਨਾਲ।
ਘਰ ਵਾਲੇ ਦਾ ਸਾਲ ਹੋ ਗਿਆ, ਪਤਾ ਹੀ ਨਹੀਂ ਲੱਗਿਆ ਜਦੋਂ ਕਿੱਥੇ ਗਿਆ। ਮੇਰੀ ਗੱਲ ਕਿਵੇਂ ਹੋਊਗੀ ਉਹਦੇ ਨਾਲ?
ਨਾ ਸੱਸ ਸਹੁਰਾ ਕੀ ਕਹਿੰਦੇ ਫਿਰ?
ਸੱਸ ਸਹੁਰਾ ਵਿਚਾਰੇ ਕੀ ਕਰਨ, ਉਹਨਾਂ ਨੂੰ ਵੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਬਾਹਰੋਂ, ਉਹ ਵੀ ਮਜਬੂਰ ਨੇ। ਨਹੀਂ ਮੇਰੇ ਸੱਸ ਸਹੁਰਾ ਤਾਂ ਬਹੁਤ ਚੰਗੇ ਨੇਗੇ।
ਚੱਲ ਦੇਖ ਲੈ ਭਾਈ, ਮੈਂ ਤਾਂ ਕਹਿੰਨੀ ਆ ਉੱਥੇ ਹੀ ਵਗ ਜਾ ਹਲੇ ਵੀ, ਇੱਥੇ ਬੈਠੀ ਨੀ ਸੋਹਣੀ ਲੱਗਦੀ ਤੂੰ।
ਆ ਗਏ ਜੀ?
ਹਾਂਜੀ, ਆ ਗਏ।
ਕੀ ਬਣਿਆ?
ਕਰਿਆ ਹਿਸਾਬ ਕਿਤਾਬ ਤਾਂ।
ਅੱਛਾ, ਪਾਣੀ ਲਿਆਵਾਂ?
ਨਾ ਬਸ, ਪਾਣੀ ਤਾਂ ਰਹਿਣ ਦੋ।
ਕਿਵੇਂ ਚੁੱਪ ਜੇ ਬੈਠੇ ਹੋ?
ਚੁੱਪ ਤਾਂ ਤੁਹਾਡੀ ਭੈਣ ਨੇ ਕਰਾ ਰੱਖੀ ਆ ਮੈਂ, ਹੋਰ ਮੈਂ ਚੁੱਪ ਕੀ ਬਹਿਣਾ?
ਕੀ ਹੋ ਗਿਆ?
ਕੀ ਹੋ ਗਿਆ? ਤੁਸੀਂ ਐ ਪੁੱਛੋ ਵੀ ਹਲੇ ਕਸਰ ਕੀ ਰਹਿ ਗਈ ਹੋਣ ਚ ਕੁਛ।
ਤੁਸੀਂ ਕਿਉਂ ਨਹੀਂ ਜਰਦੇ ਯਾਰ ਉਹਨੂੰ ਇੱਥੇ ਬੈਠੀ ਨੂੰ?
ਨਾ ਮੈਂ ਕੀ ਨਹੀਂ ਜਰਦੀ।
ਫਿਰ ਹੋਰ ਕੀ ਹੈ ਇਹ?
ਜੱਸੀ ਆਈ ਸੀ, ਦੱਸ ਕੇ ਗਈ ਹੈ ਮੈਨੂੰ ਉਹਦੀ ਕਰਤੂਤ। ਸਾਰੇ ਪਿੰਡ 'ਚ ਗੱਲ ਉੱਡ ਰਹੀ ਹੈ ਵੀ ਇਹਦੇ ਘਰ ਵਾਲਾ ਭੱਜ ਗਿਆ ਕਿਸੇ ਕੁੜੀ ਨੂੰ ਲੈ ਕੇ। ਸਾਰੇ ਪਿੰਡ 'ਚ ਨਹੀਂ ਗੱਲ ਉੱਡ ਰਹੀ ਹੈ।
ਲੋਕ ਤਾਂ ਯਾਰ ਬਹੁਤ ਗੱਲਾਂ ਬਣਾਉਂਦੇ ਹੁੰਦੇ ਨੇ, ਠੀਕ ਹੈ।
ਉਹ ਕਿਉਂ ਲੋਕ ਝੂਠੀਆਂ ਗੱਲਾਂ ਬਣਾਉਂਦੇ ਨੇ?
ਆਹੋ, ਤੁਹਾਨੂੰ ਕੀ ਪਤਾ ਹੈ?
ਸੱਚੀ ਗੱਲ ਹੈ। ਫਿਰ ਤਾਂ ਕਹਿ ਦੋ ਤੁਹਾਨੂੰ ਕੀ ਪਤਾ ਹੈ।
ਕੀ ਪਤਾ ਅਗਲਾ ਕੀ ਪਤਾ ਲੜ ਭਿੜ ਕੇ ਵਗ ਗਿਆ ਹੋਵੇ ਬਾਹਰ।
ਲੜ ਭਿੜ ਕੇ ਵੀ ਕਿਹਦੇ ਨਾਲ ਜਾਊਗਾ? ਇਸ ਨਾਲ ਲੜ ਭਿੜ ਕੇ ਗਿਆ ਹੋਣਾ। ਜ਼ਮੀਨ ਲੈ ਕੇ ਭੱਜਿਆ ਜਿਹੜਾ ਕੁੜੀ ਕਤਰੀ ਲੈ ਕੇ ਭੱਜਿਆ ਹੁੰਦਾ ਉਹ।
ਕੋਈ ਨਾ ਆ ਜਾਊਗਾ, ਮੈਂ ਜਾ ਆਊਂਗਾ ਉੱਥੇ, ਬਾਕੀ ਗੱਲ ਕਰਿਆਊਂਗਾ ਉਹਨਾਂ ਨਾਲ।
ਹਾਂ ਕਰਿਆ ਆਊਂਗਾ, ਮੈਨੂੰ ਨਹੀਂ ਪਤਾ, ਆਪਦਾ ਗੱਲ ਕਰਿਆ ਉਹ ਵੀ ਜਾਂ ਤਾਂ ਆਪਦੀ ਨੂੰ ਲੈ ਜਾਓ ਬਸਾ ਲਓ, ਨਹੀਂ ਇਹਨੂੰ ਕਿਤੇ ਹੋਰ ਵਿਆਹ ਦੋ ਬਈ।
ਹੋਰ ਵਿਆਹ ਦੋ। ਅੱਛਾ, ਇਹ ਖੇਡ ਹੈ ਇਹ, ਹੈ ਨਾ?
ਫਿਰ ਆਹ ਖੇਡ ਹੈਗੀ ਜਿਹੜੀ ਉਰੇ ਬੇਇੱਜ਼ਤੀ ਕਰਾ ਰੱਖੀ ਹੈ।
ਲੋਕਾਂ ਦੀ ਕੁੜੀਆਂ ਆਉਂਦੀਆਂ ਨਹੀਂ ਹੋਰ ਦੀਆਂ।
ਕਿੱਡੀ ਦੂਰ ਹੈ ਜੱਸੀ ਦਾ ਘਰ, ਹੋਰ ਕਿਹਦੀ ਕੁੜੀ ਆਈ ਹੈ ਬਾਹਰ ਚ ਬੈਠੀ, ਦਿਖਾਇਓ ਮੈਨੂੰ।
ਜੱਸੀ ਬਣੀ, ਜੱਸੀ ਤਾਂ ਆਪ ਹੀ ਲੜਾਉਣ ਦੀ ਮਾਰੀ ਆ ਜਾਂਦੀ ਹੈ ਇਹਦੇ।
ਚੰਗਾ, ਜੱਸੀ ਤਾਂ ਲੜਾਉਣੀ ਸੀ, ਜੱਸੀ ਨੇ ਤਾਂ ਸੱਚੀ ਗੱਲ ਕਹਿ ਗਈ ਅਗਲੀ। ਅਗਲੀ ਨੂੰ ਕਿਵੇਂ ਪਤਾ ਲੱਗਿਆ ਕੋ ਦੂਰ ਤੇ ਬੈਠੀ ਨੂੰ? ਜੇ ਕੋਈ ਗੱਲ ਦਾ ਪਤਾ ਹੋਣਾ ਤਾਂ ਹੀ ਦੱਸ ਕੇ ਗਈ ਆ ਆਪਣੇ ਫਾਇਦੇ ਵਾਸਤੇ ਵੀ ਭਾਈ ਗੌਰ ਕਰ ਲਓ ਤੁਸੀਂ।
ਕੋਈ ਨਾ, ਮੈਂ ਆਪੇ ਕਰ ਲੂੰਗਾ, ਠੀਕ ਹੈ।
ਕਰ ਲੂੰਗਾ ਗੌਰ। ਜਦੋਂ ਤੁਸੀਂ ਗੌਰ ਕਰੋਗੇ ਨਾ ਉਦੋਂ ਤਾਂ ਹੱਥ ਹੀ ਲੰਘ ਜੂਗਾ, ਪੂਛੇ ਰਹਿ ਜੂਗੀ ਫਿਰ ਤਾਂ ਕੱਲੀ।
ਉਹ ਰਹਿਣ ਦਿਆ ਕਰ, ਆਉਣ ਸਾਰ ਚਾਹ ਪਾਣੀ ਦਾ ਕੀ ਪੁੱਛਣਾ, ਲੜਨ ਲੱਗ ਗਈ ਆਉਣ ਸਾਰ।
ਨਾ ਕੀ ਲੜਨ ਲੱਗੀ ਮੈਂ? ਅੱਛਾ ਸੱਚੀਆਂ ਗੱਲਾਂ ਤੁਹਾਨੂੰ ਲੜਾਈ ਵਾਂਗੂ ਲੱਗਦੀਆਂ ਨੇ। ਉਦੋਂ ਫੜ ਕੇ ਗੁੱਤਨੀ ਮੈਂ ਤਾਂ ਕੱਢਤੀ ਵੀ ਬਾਹਰ, ਤੁਸੀਂ ਇਹ ਮਾਸੀ ਨੂੰ ਬਿਠਾ ਲਈ, ਮੇਰੀ ਭੈਣ ਹੈ ਮੇਰੀ ਭੈਣ ਹੈ। ਚੱਲੀ ਜਾਓ ਹੁਣ ਇਹਦੀ ਭੈਣ ਦੀਆਂ।
ਮੇਰੇ ਕੋਲੇ ਬਾਲੀ ਪਕਾਈ ਮਾਰਨ ਦੀ ਲੋੜ ਨਹੀਂ, ਜੇ ਦੋ ਰੋਟੀਆਂ ਦਿੱਤੀਆਂ ਨੇ ਦੇ ਦਿਆ ਕਰੋ, ਨਹੀਂ ਅਸੀਂ ਆਪਦੀ ਪਕਾ ਲਿਆ ਕਰਾਂਗੇ।
ਆਪਦੀ ਆਪੇ ਪਕਾ ਲਿਆ ਕਰੋ ਫਿਰ। ਬਈ ਮੇਰੀ ਤਾਂ ਬੇਇੱਜ਼ਤੀ ਹੁੰਦੀ ਹੈ ਪਿੰਡ 'ਚ, ਸਿੱਧਾ ਹਿਸਾਬ ਹੈ ਮੇਰਾ ਤਾਂ।
ਵੱਡੀ ਬੇਇੱਜ਼ਤੀ ਵਾਲੀ ਆ ਗਈ ਇਹ।
ਬੇਇੱਜ਼ਤੀ ਵਾਲੀ ਆ ਗਈ। ਅੱਛਾ ਜੀ ਚੱਲੀ ਜਾਵਾਂ ਮੈਂ, ਆਪਦੀ ਭੈਣ ਨੂੰ ਨਾ ਕਹਿਓ ਕੁਛ, ਮੈਨੂੰ ਕਹੀ ਜਾਇਓ।
ਕੀ ਕਿਹਾ ਨੇ ਦੱਸਿਓ ਤੁਹਾਨੂੰ?
ਕੀ ਕਿਹਾ ਨੇ? ਉਰੇ ਮਾਰਦੀ ਪੈਰ ਫਿਰੀ ਜਾਂਦੀ ਹੈ, ਕੰਮ ਦਾ ਡੱਕਾ ਤੋੜਦੀ ਹੋਰ ਨਹੀਂ ਤੋੜਦੀ।
ਸਾਰਾ ਦਾ ਕੰਮ ਕਰਦੀ ਆ ਉਹ।
ਆਹ ਕਰਦੀ ਹੈ, ਸਵਾਹ ਕਰਦੀ ਹੈ ਕੰਮ ਉਹ।
ਆਹੋ, ਉਹਨੂੰ ਤਾਂ ਕਾਹਨੂੰ ਆਉਂਦਾ ਕੰਮ ਕਰਨਾ।
ਮੈਨੂੰ ਮੈਂ ਇਸ ਘਰ 'ਚ ਹੀ ਹੁੰਨੀ ਆ, ਮੈਨੂੰ ਕਾਹਨੂੰ ਪਤਾ ਹੈ ਕੰਮ ਕਰਨਾ ਹੁੰਦਾ। ਕੰਮ ਕਰਨਾ ਹੁੰਦਾ ਹੁੰਦਾ ਘਰ ਵਾਲਾ ਛੱਡ ਕੇ ਨਾ ਜਾਂਦਾ ਉਹਦਾ। ਜੇ ਘਰ ਵਾਲਾ ਛੱਡ ਕੇ ਵੀ ਗਿਆ, ਸੱਸ ਸਹੁਰਾ ਤਾਂ ਸਿਆਣ ਦੇ ਉਹਨੂੰ ਓਟ ਦੇ ਮਾੜਾ ਮੋਟਾ ਵੀ ਹਾਂ ਭਾਈ ਇੱਥੇ ਹੀ ਰਹਿ ਚੱਲ ਪੁੱਤ, ਕੋਈ ਨਾ ਤੇਰਾ ਕੀ ਕਸੂਰ ਹੈ। ਉਹਨਾਂ ਨੇ ਤਾਂ ਧੱਕੇ ਮਾਰ ਕੇ ਬਾਹਰ ਕੱਢੀ ਹੈ।
ਉਹ ਕੋਈ ਨਾ, ਮੈਂ ਜਾ ਕੇ ਆਉਂਗਾ ਉੱਥੇ, ਮੈਂ ਕਰਦਾ ਉਹਨਾਂ ਨਾਲ ਵੀ ਗੱਲ।
ਹੁੰਦੀ ਹੈ ਗੱਲ ਕਰ ਲਓ ਆਪਦਾ, ਨਹੀਂ ਪਛਤਾਓਗੇ ਫਿਰ, ਦੱਸਦੀ ਗੱਲ ਮੈਂ।
ਆ ਠੀਕ ਹੈ ਯਾਰ, ਚੰਗਾ।
ਹਾਂ ਲਹੂ ਪੀ ਰੱਖਿਆ ਸਾਰੇ ਟੱਬਰ ਨੇ ਮੇਰਾ ਤਾਂ। ਦੋ ਹੋ ਗਏ ਪਹਿਲਾਂ ਤਾਂ ਇੱਕ ਤੀ।
ਤੂੰ ਆ ਕੁੜੀਏ ਧੁੱਪੇ ਲੱਗ ਰਹੀ ਕੰਮ ਕਰਨਾ।
ਕੁਛ ਨਹੀਂ ਵੀਰੇ, ਆ ਨੇਰੀ ਜੀ ਚੱਲ ਕੇ ਹਟੀ ਐ ਤੇ ਭਾਬੀ ਕਹਿੰਦੀ ਉਹ ਓਟਾ ਜਿਹਾ ਸੰਭਰ ਦੇ ਮਾੜਾ ਜਿਹਾ।
ਕੋਈ ਨਾ, ਠੰਡੇ ਹੋਏ ਕਰ ਲਈ, ਐਡੀ ਕੀ ਕਾਹਲੀ ਆ।
ਕੋਈ ਨਾ ਕਰ ਦਿੰਨੀ ਆ, ਠੰਡੇ ਹੋਏ ਵੀ ਕਰਨਾ ਤੇ ਹੁਣ ਵੀ ਕਰਨਾ।
ਲੈ ਧੁੱਪੇ ਥੋੜੀ ਮਰਨਾ, ਜਾਂ ਪੈ ਜਾ ਅੰਦਰ ਜਾ ਕੇ।
ਵੀਰੇ, ਮੈਂ ਤਾਂ ਇਹ ਕਹਿੰਦੀ ਸੀਗੀ।
ਕੀ ਕਹਿੰਦੀ ਸੀ?
ਵੀ ਮੈਂ ਕਿਤੇ ਬਾਹਰ ਕਮਰਾ ਕੁਮਰਾ ਵੇਖ ਲੈਣੀ, ਉੱਥੇ ਰਹਿ ਲਿਆ ਕਰੂੰਗੀ, ਭੈੜਾ ਲੱਗਦਾ ਉਰੇ ਤਾਂ।
ਕਿਉਂ ਬੋਲੇ ਵਾਲੀਆਂ ਗੱਲਾਂ ਕਰਦੇ? ਕੋਈ ਤੇਰਾ ਘਰ ਨਹੀਂ ਹੈਗਾ ਇਹ?
ਘਰ ਤਾਂ ਹੈਗੇ ਆ, ਪਰ ਉਹ ਰੋਜ਼ ਨਾ ਗੱਲਾਂ ਨਹੀਂ ਸੁਣੀ ਜਾਂਦੀਆਂ ਮੇਰੇ ਤੋਂ। ਹੁਣ ਤਾਂ ਲੋਕ ਵੀ ਗੱਲਾਂ ਬਣਾਉਣ ਲੱਗ ਗਏ।
ਲੋਕਾਂ ਦੀ ਪਰਵਾਹ ਨਹੀਂ ਕਰਿਆ ਕਰਦੇ, ਠੀਕ ਹੈ? ਨਾਲੇ ਤੂੰ ਤੇਰੀ ਭਾਬੀ ਦਾ ਗੁੱਸਾ ਨਾ ਕਰਿਆ ਕਰ, ਠੀਕ ਹੈ? ਉਹ ਬੋਲ ਭੁਲੱਕੜ ਹੈ, ਦਿਲ ਦੀ ਤਾਂ ਬਹੁਤ ਸਾਫ਼ ਆ ਉਹ।
ਭਾਬੀ ਦਾ ਤਾਂ ਮੈਨੂੰ ਪਤਾ ਹੈ, ਨਾਲੇ ਗਲਤੀ ਵੀ ਮੇਰੀ ਸੀ ਉਦੋਂ। ਭਾਬੀ ਦਾ ਤਾਂ ਵਿਚਾਰੀ ਦਾ ਕੀ ਕਸੂਰ ਆ? ਕਸੂਰ ਤਾਂ ਲੋਕਾਂ ਦਾ ਹੈ ਜਿਹੜੇ ਸੌ ਸੌ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਨੇ ਤੇ ਸੁਣਨੀਆਂ ਤੁਹਾਨੂੰ ਪੈਂਦੀਆਂ ਨੇ।
ਕੋਈ ਗੱਲ ਨਹੀਂ, ਲੋਕਾਂ ਦੀ ਪਰਵਾਹ ਨਹੀਂ ਕਰਿਆ ਕਰਦੇ, ਠੀਕ ਹੈ? ਨਾਲੇ ਤੇਰੀ ਕਿਹੜਾ ਕੱਲੀ ਨਾਲ ਬਣਦਾ ਇਹ, ਲੋਕਾਂ ਦੀ ਕੁੜੀਆਂ ਨਾਲ ਵਾਧੂ ਨਾਲ ਬਣਦਾ ਇਹ, ਇਹੋ ਜਿਹਾ ਕੁਛ। ਟੈਨਸ਼ਨ ਨਾ ਲਗਾ, ਠੀਕ ਹੈ? ਤਾਂ ਇੱਥੇ ਹੀ ਰਹੀ।
ਕੋਈ ਨਾ ਵੀਰੇ।
ਹਾਂ, ਉਹ ਬੋਲਿਆਂ ਵਾਲੀ ਗੱਲਾਂ ਨਹੀਂ ਕਰਿਆ ਕਰਦੇ, ਠੀਕ ਹੈ? ਜਾਂ ਬਹਿ ਜਾ, ਠੰਡੇ ਹੋਏ ਕਰ ਲਈ ਕੰਮ।
ਆ ਥੋੜਾ ਜਿਹਾ ਰਹਿ ਗਿਆ ਬਸ, ਫਿਰ ਜਾਨੀ ਹਾਂ।
ਕੋਈ ਨਾ ਕੋਈ ਨਾ, ਚੱਲ ਅੰਦਰ ਜਾ, ਚੱਲ।
ਹਾਂਜੀ।
ਆ ਜੀ ਤੁਹਾਡਾ ਬਿੱਲ।
ਹੈਲੋ।
ਉਹ ਤੁਹਾਡਾ ਬਿੱਲ ਹੈ ਜੀ। ਗੱਲ ਸੁਣਿਆ? ਪਾ- ਪਾਣੀ ਪੀਣਾ ਸੀ, ਪਿਆ ਦੋਗੇ?
ਹਾਂਜੀ। ਲਿਆਉਣੀ ਆ। ਆ ਲਓ ਜੀ।
ਆ ਲਓ ਗਲਾਸ। ਤੁਸੀਂ ਇਸੇ ਪਿੰਡ ਦੇ ਹੋ?
ਤੁਹਾਨੂੰ ਕੀ ਮਤਲਬ, ਮੈਂ ਕਿਸੇ ਮਰਜ਼ੀ ਪਿੰਡ ਦੀ ਹੋਵਾਂ।
ਉਹ ਨਹੀਂ, ਗੁੱਸਾ ਕਿਉਂ ਕਰਦੇ ਹੋ? ਮੈਂ ਇੱਥੇ ਕਈ ਮਹੀਨਿਆਂ ਤੋਂ ਆਉਣਾ ਬਿੱਲ ਦੇਣ, ਤੇ ਤੁਸੀਂ ਕਦੇ ਦੇਖੇ ਨਹੀਂ ਨਾ, ਤਾਂ ਪੁੱਛਦਾ ਸੀ।
ਕੋਈ ਗੱਲ ਨਹੀਂ, ਮੈਂ ਵੀ ਤੁਹਾਡੇ ਨਾਲ ਨਾ ਕੋਈ ਰਿਸ਼ਤੇਦਾਰੀ ਨਹੀਂ ਕੱਢਣੀ।
ਪਤਾ ਨਹੀਂ ਕਿੱਥੋਂ ਆਈ ਹੈ ਪਰੀਆਂ ਵਰਗੀ।
ਦੇਖ ਦੇਖ, ਕਰਤੂਤਾਂ ਮਾੜੀਆਂ ਨੇ, ਤਾਂ ਹੀ ਨਹੀਂ ਬਈ ਅਗਲਿਆਂ ਨੇ ਰੱਖੀ ਸੀ। ਦੇਖ ਲੈ, ਉਹ ਤਾਂ ਵਿਚਾਰਾ ਅਸੀਂ ਨਹੀਂ ਕਦੇ ਬੁਲਾਇਆ ਸੀ ਹੈਂ, ਤੇ ਆ ਪਾਣੀ ਫੜਾਉਂਦੀ ਫਿਰਦੀ ਆ ਉਹਨੂੰ। ਮੈਨੂੰ ਤਾਂ ਲੱਗਦਾ ਸੈਟਿੰਗ ਸੂਟਿੰਗ ਕਰੀ ਫਿਰਦੀ ਆ ਉਹਦੇ ਨਾਲ। ਇੱਕ ਵਾਰ ਤਾਂ ਲਵਪ੍ਰੀਤ ਨੂੰ ਦੱਸਣਾ ਪਊਗਾ ਮੈਨੂੰ ਜ਼ਰੂਰ ਆ। ਕੰਨ ਥਾਈਂ ਕੱਢ ਦਿੰਨੀ ਆ ਭਈ ਅਗਲੀ ਦੇ, ਕਿਤੇ ਹੋਰ ਨਾ ਚੰਨ ਚੜਾ ਦੇ ਕੁੜੀ ਜੀ ਇਹ ਇਹਨਾਂ ਦਾ। ਨੀ ਲਵਪ੍ਰੀਤ ਸੁੱਤੀ ਪਈ ਹੈਗੀ, ਖੜੀ ਹੋਣੀ, ਤੈਨੂੰ ਗੱਲ ਦੱਸਾਂ, ਖੜੀ ਹੋ ਜਾ,
ਹੂੰ ਨੀ ਜੱਸੀ, ਦੁਪਹਿਰੇ ਦੁਪਹਿਰੇ ਤਾਂ ਚੈਨ ਲੈਣ ਦੇ ਦਾ ਕਰ ਪੜੀਏ।
ਉੱਠ ਜਾ ਉੱਠ ਜਾ, ਗੱਲ ਦੱਸਦੀ ਆ ਤੈਨੂੰ। ਤੂੰ ਮੌਜ ਨਾਲ ਸੁੱਤੀ ਪਈ ਆ, ਤੁਹਾਡੇ ਵਾਲੀ ਕੁੜੀ ਜੀ ਬਾਹਰ ਚੰਨ ਚੜਾਉਂਦੀ ਫਿਰਦੀ ਆ, ਤੈਨੂੰ ਕਾਹਦਾ ਪਤਾ ਲੱਗਦਾ ਕਿ ਨਾ?
ਹਾਂ, ਸਾਡੇ ਲਈ ਕੁੜੀ ਕਿ ਪ੍ਰੀਤ
ਹੋਰ ਕਿਹੜੀ ਹੈਗੀ?
ਕੀ ਚੰਦ ਚੜਾ ਤਾ ਕੁੜੇ, ਖੈਰ ਸੁੱਖ ਵੀ ਐ?
ਨੀ ਗੱਲ ਤਾਂ ਸੁਣ, ਜਿਹੜਾ ਆਪਣੇ ਆਉਂਦਾ ਹੁੰਦਾ ਬਿੱਲ ਦੇਣ ਵਾਲਾ, ਉਹਦੇ ਨਾਲ ਲੱਗ ਰਹੀ ਗੱਲਾਂ ਮਾਰਨ, ਮੈਂ ਦੇਖੀ ਆ ਹੁਣ।
ਸੌਂ ਖਾ
ਨੀ ਸਹੁੰ ਕਿਹਦੀ ਖਾਵਾਂ, ਮੈਂ ਦੇਖੀ ਅੱਖਾਂ ਨਾਲ ਹੁਣ।
ਬੂ ਮੈਂ ਮਰ ਜਾ, ਮੈਨੂੰ ਉਰੇ ਸੁੱਤੀ ਪਈ ਨੂੰ ਕੀ ਪਤਾ ਲੱਗਦਾ ਵੀ ਕੀ ਫੁੱਲ ਖੜਿਆਉਂਦੀ ਫਿਰਦੀ ਐ ਉਹ।
ਤੈਨੂੰ ਸੁੱਤੀ ਤੈਨੂੰ ਸੁੱਤੀ ਪਈ ਨੂੰ ਕਾਹਤੋਂ ਪਤਾ ਲੱਗਦਾ ਹੈ? ਮੌਜਾਂ ਨਾਲ ਪਈਆਂ ਸੁੱਤੀ।
ਨਾ ਫਿਰ ਤੈਂ ਨੀ ਉਹਨੂੰ ਕੁਛ ਕਿਹਾ ਕੁੜੇ?
ਲੈ ਮੈਂ ਕੀ ਕਹਿੰਦੀ, ਮੈਂ ਤਾਂ ਬਾਹਰ ਮੂਹਰੇ ਖੜੀ ਸੀ, ਦੇਖਣ ਲੱਗ ਰਹੀ ਸੀ। ਨਹੀਂ ਹੋਰ ਤਾਂ ਹੋਰ ਸਾਰੇ ਲੋਕ ਦੇਖ ਦੇਖ ਕੇ ਲੰਘਣ, ਜਮੀ ਸ਼ਰਮ ਨਹੀਂ ਮੰਨੀ।
ਕਿੱਥੇ ਆ ਕੁੜੇ ਹੁਣ ਉਹ?
ਮੈਨੂੰ ਕੀ ਪਤਾ ਇੱਥੇ ਹੋਊਗੀ। ਮੈਂ ਤਾਂ ਭੱਜੀ ਭੱਜੀ ਆਈ, ਮੈਂ ਕਿਤੇ ਹੋਰ ਨਾ ਚੰਨ ਚੜਾ ਦੇ, ਮੈਂ ਲਵਪ੍ਰੀਤ ਨੂੰ ਦੱਸ ਕੇ ਆਉਣੀ ਆ।
ਬਾਈ ਇਹ ਤਾਂ ਜਿੰਨਾ ਟਾਈਮ ਉਰੇ ਰਹੂਗੀ ਨਾ, ਇਹ ਤਾਂ ਚੰਦ ਚੜਾ ਕੇ ਜਾਊਗੀ, ਸੌਂ ਲੱਗੇ ਜੱਸੀ। ਇਹ ਤਾਂ ਸਾਡਾ ਬੇੜਾ ਜਮੀ ਮੂਧਾ ਮਾਰ ਕੇ ਜਾਊਗੀ ਕੁੜੀ ਜੀ, ਇਹਦਾ ਕੀ ਕਰਾਂ ਹੱਲ ਮੈਂ?
ਤੈਨੂੰ ਤਾਂ ਹੀ ਤਾਂ ਕਹਿੰਨੀ ਆ ਬਈ, ਜਾਂ ਤਾਂ ਇਹਨੂੰ ਵਿਆਹ ਕੇ ਤੋਰ ਦੋ, ਜਾਂ ਇਹਨੂੰ ਉੱਥੇ ਤੋਰ ਦੋ ਪਰਾਂ।
ਬਈ ਵਿਆਹ ਕੇ ਤੋਰਨੀ ਪਊਗੀ, ਜਿਹੜੀ ਐ ਬਗਾਨੇ ਬੰਦੇ ਨੂੰ ਖੜਾ ਖੜਾ ਗੱਲਾਂ ਕਰਦੀ ਐ ਰਾਹ 'ਚ।
ਆਏ ਸੱਚੀ ਲਵਪ੍ਰੀਤ ਜਮੀ ਸ਼ਰਮ ਨਹੀਂ ਮੰਨੀ, ਨੂੰ ਪਾਣੀ ਵੀ ਪਿਆਇਆ।
ਬੂ ਪਾਣੀ ਵੀ ਪਿਆ ਈ।
ਲੈ ਹੋਰ ਹੁਣ ਐ ਲੱਗ ਰਹੇ ਦੋਨੇ ਗੱਲਾਂ ਮਾਰਨ ਜਿਵੇਂ ਇੱਕ ਦੂਜੇ ਨੂੰ ਪਹਿਲਾਂ ਤੋਂ ਜਾਣਦੇ ਹੋਣ।
ਅਕੇ ਜਾਣ ਨਾ ਪਹਿਚਾਣ, ਮੈਂ ਤੇਰਾ ਮਹਿਮਾਨ, ਆ ਤਾਂ ਜਮੀ ਉਹੀ ਗੱਲ ਹੋ ਗਈ। ਤੇ ਹੁਣ ਮੈਂ ਸਾਡੇ ਵਾਲੇ ਨੂੰ ਕੀ ਦੱਸਾਂ ਨਪੱਤੇ ਨੂੰ, ਉਹ ਤਾਂ ਆਪਣੀ ਮੇਰੇ ਯਕੀਨ ਮੰਨਦਾ।
ਦੱਸਣਾ ਹੀ ਪਊਗਾ ਹੁਣ ਉਹ ਤਾਂ, ਦੱਸ ਦੇ ਪਰਾਂ ਤੋਰ ਦੂਗਾ ਵਿਆਹ ਕੇ, ਜਾਂ ਉੱਥੇ ਤੋਰ ਦੋ।
ਚੱਲ ਦੇਖਦੇ ਆ ਕੀ ਬਣਦਾ ਫਿਰ, ਇਹ ਤਾਂ ਬਈ ਕਰਨਾ ਪਊ ਇੱਕ ਪਾਸਾ ਤਾਂ ਕੁੜੀ ਦਾ।
ਹਾਏ ਮੈਨੂੰ ਤਾਂ ਐ ਹੋ ਗਿਆ, ਮੈਂ ਕਿਵੇਂ ਲੱਗ ਰਹੀ ਹੈ ਗੱਲਾਂ ਮਾਰਨ।
ਲੈ ਹੋਰ ਹੁਣ ਹੁੰਦਾ ਹੀ ਐ, ਆਪਣੇ ਵਰਗੇ ਕਿੱਥੇ ਮਾਰਦੀਆਂ ਨੇ ਗੱਲਾਂ ਐਵੇਂ ਬੰਦਿਆਂ ਨਾਲ, ਬਗਾਨੇ ਨਾਲ।
ਹਾਂ ਮੈਂ ਕਿਹਾ ਆਪਾਂ ਤਾਂ ਕਦੇ ਨੂੰ ਪਾਣੀ ਵੀ ਨਹੀਂ ਪੁੱਛਿਆ ਵਿਚਾਰੇ ਨੂੰ, ਤਿੰਨ ਚਾਰ ਮਹੀਨੇ ਤੋਂ ਆਉਂਦਾ, ਆਪਾਂ ਕਦੇ ਬੁਲਾਇਆ ਉਹ?
ਜਾਣਦੀ ਹੋਊਗੀ ਪਹਿਲੇ, ਸੈਟਿੰਗ ਸੂਟਿੰਗ ਹੋਊਗੀ ਉਹਦੀ।
ਨਹੀਂ ਬਸ, ਨਹੀਂ ਤੂੰ ਇਹੀ ਜਿਹੀ ਗੱਲ ਨਾ ਕਰ ਕੋਈ।
ਨਹੀਂ ਤਾਂ ਹੀ ਪਿਆਉਣ ਲੱਗ ਰਹੀ ਸੀ ਪਾਣੀ, ਆਪਾਂ ਨੇ ਕਦੇ ਪਿਆਇਆ ਪਾਣੀ ਉਹਨੂੰ?
ਨਹੀਂ, ਆਪਣੇ ਵਰਗੀਆਂ ਕਿੱਥੇ ਨੇ ਇਹੀ ਜੀਆਂ? ਇਹ ਤਾਂ ਇਹੀ ਜਿਹੀਆਂ ਹੁੰਦੀਆਂ ਨੇ ਜਿਹਨੂੰ ਕੋਈ ਬੰਦਾ ਛੱਡ ਕੇ ਵਗ ਜਾਂਦਾ ਨਾ ਆਪਦੇ ਘਰ ਵਾਲਾ, ਉਹ ਬਾਅਦ ਚ ਇਹੀ ਜਿਹੀਆਂ ਕਰਤੂਤਾਂ ਹੀ ਕਰਦੀਆਂ ਹੁੰਦੀਆਂ ਨੇ। ਇਹਦਾ ਤਾਂ ਮੈਨੂੰ ਇੱਕ ਹੱਲ ਕਰਨੀ ਪਊਗਾ। ਮੈਂ ਕਰਦੀ ਹਾਂ ਤੇਰੇ ਬਾਈ ਨਾਲ ਆਉਣ ਦੇ ਗੱਲ।
ਹਾਂ ਭਈ, ਛੇਤੀ ਸਾਂਭਲੋ ਵੇਲਾ, ਫਿਰ ਪਛਤਾਉਂਗੇ।
ਚੱਲ ਕੋਈ ਨਾ, ਨਹੀਂ ਮੈਂ ਕਰਦੀ ਹਾਂ ਗੱਲ, ਤੂੰ ਅੱਡ ਸਿਖਰ ਦੁਪਹਿਰੇ ਆ ਕੇ ਮੈਨੂੰ ਕਹੀ ਜੀ ਗੱਲ ਸੁਣਾਤੀ ਪੜੀਏ।
ਨਹੀਂ, ਮੈਂ ਤਾਂ ਦੱਸਣ ਆਉਣਾ ਹੀ ਸੀ। ਚੱਲ ਸੌਂ ਜਾ, ਸੌਂ ਕੇ ਵੀ ਕੀ ਕਰੇਂਗੀ ਹੁਣ ਤੂੰ?
ਨਹੀਂ ਤੂੰ ਫਿਰ ਸਿਖਰ ਦੁਪਹਿਰੇ ਹੀ ਫਿਰਦੀ ਰਹਿੰਦੀ ਆ ਘਰੇ, ਟਿਕਦੀ ਨਹੀਂ ਇਹਦਾ ਮਤਲਬ।
ਟਿਕਦੀ ਤਾਂ ਹੈਗੀ ਆ, ਮੈਂ ਦੇਖਣ ਲੱਗ ਰਹੀ ਸੀ, ਮੈਂ ਪਤਾ ਨਹੀਂ ਕੀ ਕਰਨ ਲੱਗ ਰਹੇ ਨੇ।
ਨਹੀਂ ਫੇਰ ਵੀ ਮੇਰਾ ਮੇਰੇ ਤਾਂ ਮੈਨੂੰ ਤਾਂ ਐਂ ਲੱਗਦਾ ਜਦੋਂ ਦੀ ਤੂੰ ਸਾਡੇ ਆਈਆਂ ਤੜਕੇ ਦੀ ਉਹਦੇ ਘਰੇ ਬੜੀਏ ਨਹੀਂ ਦੁਪਹਿਰ ਦੁਪਹਿਰ ਦੀ।
ਬੜੀ ਕਿਉਂ ਨਹੀਂ।
ਹਾਂ ਚੰਗਾ
ਚੰਗਾ।
ਬੂ ਮੈਂ ਮਰ ਜਾ, ਇਹ ਤਾਂ ਚਾੜੂਗੀ ਭਾਈ ਕੁੜੀ ਜੀ ਚੰਦ, ਇਹ ਤਾਂ ਨਹੀਂ ਹਟਦੀ ਹੈਗੀ।